Shahjahan ਨੇ ਯਾਦ ਮੇਂ ਕਹਾ, ਤਾਜ ਮਹਿਲੋਂ ਕੇ ਤਾਜ ਕਾ ਨਿਰਮਾਣ ਸ਼ੁਰੂ ਕੀਆ। ਤੇ ਅੱਲਾ ਦੇ ਜਿਹੜੇ ਨੜਿਨਵੇਂ ਨੌ ਆ ਨਾ, ਉਹ ਇਸੇ ਉੱਤੇ ਲਿਖੇ ਹੋਏ ਆ।
ਆ ਵਾ ਆ ਤਾਜਮਹਿਲ ਦਾ ਨਕਸ਼ਾ ਬਣਿਆ ਹੋਇਆ ਆ, ਅੰਦਰਲਾ ਹਾਲ ਆ ਤੇ ਆਹ ਕਵਰ ਆ ਮੇਰਾ ਹਿਸਾਬ ਨਾਲ ਆ।
ਠੀਕ ਹੈ। ਰਾਜਾ ਇੱਧਰ ਦੀ ਆਉਂਦਾ ਹੁੰਦਾ ਸੀ ਤੇ ਆਹ ਜਿਹੜੇ ਕਮਰੇ ਆ ਇਹ ਬੰਦ ਪਏ ਆ, ਦੇਖੋ ਬੰਦ ਪਏ ਆ ਨਾ। ਪੇਠੇ ਦੀ ਕਾਢ ਹੋਈ ਆ, ਉਹ ਇੱਥੇ ਬਣੀ ਆ ਇਮਿਊਨਿਟੀ ਸਿਸਟਮ ਵਧਾਉਣ ਵਾਸਤੇ ਉਹਨਾਂ ਦਾ।
ਇਹਨਾਂ ਦੇ।
ਤੇ ਬੜੇ ਹੀ ਨਹੀਂ ਤਾਂ ਵੀ ਤਾਂ ਵੀ ਆਹ ਲੈ ਲਓ ਲੈ ਲਓ ਲੈ ਲਓ, ਇੱਥੇ ਲੈਣੀ ਤਾਂ ਹੈਗੀ ਆ, ਫੋਟੋ ਤਾਂ ਬਣਦੀ ਆ। ਇੱਕ Shahjahan ਨੇ ਬਣਵਾ ਕੇ ਹਸੀਨ ਤਾਜਮਹਿਲ, ਇੱਕ Shahjahan ਨੇ ਬਣਵਾ ਕੇ ਹਸੀਨ ਤਾਜਮਹਿਲ, ਸਾਰੀ ਦੁਨੀਆ ਕੋ ਮੁਹੱਬਤ ਕੀ ਨਿਸ਼ਾਨੀ ਦੀ ਹੈ। ਅੱਜ ਗੱਲ ਕਰਦੇ ਹਾਂ ਤਾਜਮਹਿਲ ਦੀ। ਐਵੇਂ ਨਹੀਂ ਕਹਿੰਦੇ ਹੁੰਦੇ ਸ਼ਾਹੇ ਸ਼ਹਿਨਸ਼ਾਹ, ਸ਼ਹਿਨਸ਼ਾਹੋਂ ਕੇ ਸ਼ਹਿਨਸ਼ਾਹ, ਜਾਣੀ ਕਿ ਕਈ ਰਾਜਿਆਂ ਦਾ ਰਾਜਾ। ਇਹ ਉਹ ਮੁਗਲ ਸਲਤਨਤ ਸੀਗੀ ਭਾਰਤ ਦੇ ਵਿੱਚ ਜਦੋਂ ਰਾਜਿਆਂ ਦੇ ਉੱਤੇ ਵੀ ਰਾਜੇ ਹੁੰਦੇ ਸੀ। ਅਤੇ ਆਪਾਂ ਗੱਲ ਕਰਦੇ ਹਾਂ ਵੀ ਐਡਾ ਵੱਡਾ ਤਾਜਮਹਿਲ ਬਣਾਉਣ ਵਾਸਤੇ ਆਪਾਂ ਨੂੰ ਵੈਸੇ ਹੀ ਲੱਗਦਾ ਕਿ ਛੋਟਾ, ਅਤੇ ਉਸ ਵਕਤ ਚਾਰ ਕਰੋੜ ਰੁਪਈਆ ਲੱਗਿਆ ਸੀ। ਅਤੇ ਜਦੋਂ ਉਸ ਵਕਤ ਸੋਨੇ ਦੀ ਕੀਮਤ ਸੀਗੀ ਦਸ ਰੁਪਈਏ ਤੋਲਾ, ਅਤੇ ਅੱਜ ਦੀ ਡੇਟ ਦੇ ਵਿੱਚ ਛਿਆਲੀ ਕਹਿ ਲਓ ਵੀ ਛਿਆਲੀ ਕਰੋੜ ਤੋਂ ਪੰਜਾਹ ਕਰੋੜ ਦੇ ਰੁਪਈਏ ਦੇ ਵਿੱਚ ਵਿੱਚ ਇਹ ਇਹਦੀਆਂ ਟਿਕਟਾਂ ਖਰੀਦ ਕੇ ਲੋਕ ਇੱਕ ਸਾਲ ਦੀ ਕਮਾਈ ਆ ਜਿਹੜੀ ਉਹ ਤਾਜਮਹਿਲ ਦੀ ਆ। ਅਤੇ ਕਹਿ ਲਓ ਵੀ ਜੇ ਰੋਜ਼ ਦੀ ਕਮਾਈ ਦੇਖਣੀ ਆ ਤਾਂ ਪੰਜਾਹ ਲੱਖ ਦੇ ਨੇੜੇ ਤੇੜੇ ਰੋਜ਼ ਦੀ ਕਮਾਈ ਆ। ਆਪੇ ਆਪਾਂ ਹਿਸਾਬ ਕਿਤਾਬ ਲਾ ਕੇ ਦੇਖ ਸਕਦੇ ਹਾਂ ਵੀ ਇਹਦੀ ਕਿੰਨੀ ਕਮਾਈ ਆ। ਇਹਦੇ ਬੜੇ ਫੈਕਟ ਆ, ਅੱਜ ਆਪਾਂ ਸਾਰੇ ਫੈਕਟਾਂ ਬਾਰੇ ਵੀ ਗੱਲ ਕਰਾਂਗੇ ਅਤੇ ਕਹਿ ਲਓ ਵੀ ਇਸ ਕਹਾਣੀ ਨੂੰ ਅੱਗੇ ਲੈ ਕੇ ਜਾਂਦੇ ਹਾਂ। ਆਓ ਚੱਲੀਏ। ਪਿਛਲਾ ਭਾਗ ਦੇਖਣ ਵਾਸਤੇ ਨਾ ਤੁਸੀਂ ਆਈ ਬਟਨ ਦੇ ਵਿੱਚ ਕਲਿੱਕ ਕਰ ਲਿਓ, ਤੁਹਾਨੂੰ ਪਿਛਲਾ ਭਾਗ ਮਿਲ ਜੂਗਾ। ਅਤੇ ਇਹ ਦੇਖੋ ਤੁਸੀਂ, ਇੱਥੋਂ ਆਪਾਂ ਵੀ ਬੰਦ ਕੀਤਾ ਸੀਗਾ। ਇਸ ਦਰਵਾਜ਼ੇ ਨੂੰ ਆਪਾਂ ਜਿਉਂ ਹੀ ਕ੍ਰੋਸ ਕੀਤਾ ਅਤੇ ਸਾਨੂੰ ਇੱਕ ਬਹੁਤ ਖੂਬਸੂਰਤ ਅੱਖਾਂ ਨਾ ਝਪਕਣ ਵਾਲੀ ਤਸਵੀਰ, ਜਿੱਥੇ ਲੋਕ ਆ ਕੇ ਖੜ੍ਹ ਜਾਂਦੇ ਆ, ਕੈਮਰੇ ਆਪਣੇ ਚਾਲੂ ਕਰ ਲੈਂਦੇ ਆ। ਇਹ ਉਹ ਸਥਾਨ ਆ ਅਤੇ ਫੁੱਲਾਂ ਕਹਿ ਲਓ ਵੀ ਇੰਨਾ ਸੋਹਣਾ ਸ਼ਿੰਗਾਰਿਆ ਹੋਇਆ, ਜਿਹਦੀ ਇੰਨੀ ਕੀਮਤ ਹੀ ਇੰਨੀ ਆ, ਜਿਹਨੇ ਰੋਜ਼ ਹੀ ਜਿਹਨੇ ਪੰਜਾਹ ਲੱਖ ਦੇ ਕਰੀਬ ਟਿਕਟਾਂ ਵੇਚ ਕੇ ਕਮਾ ਲੈਣਾ, ਅਤੇ ਉਹਦੀ ਖੂਬਸੂਰਤੀ ਤਾਂ ਬਰਕਰਾਰ ਵੀ ਰਹੂਗੀ। ਅਤੇ ਇੱਕ ਦੂਜੀ ਗੱਲ ਆ, ਜਿਹਨੇ ਬਣਵਾਇਆ ਉਹਨੇ ਕਿੰਨੀਆਂ ਟੈਕਨੀਕਾਂ ਸੋਚ ਕੇ ਇਹਨੂੰ ਬਣਵਾਇਆ। ਇਹਦੇ ਵਿੱਚ ਪਚਵੰਜਾ ਫੁਹਾਰੇ ਲਾਏ ਆ ਅਤੇ ਸੋਲਾਂ ਗਾਰਡਨ। ਇਹ ਉੱਨੀ ਸੌ ਛਿਆਲੀ ਦੇ ਵਿੱਚ ਹੀ ਬਣ ਗਿਆ ਸੀਗਾ।
ਤੇ ਕਹਿ ਲਓ ਵੀ ਇਹਨੂੰ ਬਾਈ ਸਾਲ ਦਾ ਸਮਾਂ ਲੱਗਿਆ ਸੀ, ਛਿਆਲੀ 'ਚ ਹੀ ਬਣ ਗਿਆ ਸੀ। ਉਦੋਂ ਬਾਅਦ ਆਲੇ ਦੁਆਲੇ ਦੀਆਂ ਬਿਲਡਿੰਗਾਂ ਡਿਜ਼ਾਈਨ ਕਰਨ ਵਾਸਤੇ, ਇਹਨੂੰ ਰਸਤਾ ਦੇਣ ਵਾਸਤੇ ਅਤੇ ਹੋਰ ਕੰਮਾਂ ਵਾਸਤੇ ਦਸ ਸਾਲ ਵਾਧੂ ਲੱਗ ਗਏ, ਜਾਣੀ ਕਿ ਛਪੰਜਾ ਦੇ ਵਿੱਚ ਇਹ ਬਣਿਆ। ਜਦੋਂ ਇਹ ਬਣਾਇਆ, ਰਾਜੇ ਨੇ ਹਰੇਕ ਮਿਸਤਰੀ ਨੂੰ ਕਿਹਾ ਵੀ ਕੋਈ ਨੁਕਸ ਨਾ ਕੱਢ ਦੇਵੇ ਤੁਹਾਡੇ ਕੰਮ 'ਚ। ਇਹ ਜਿਹੜਾ ਤਾਜਮਹਿਲ ਆ ਨਾ, ਇਹ ਸੋਲਾਂ ਸੌ ਤਰਵੰਜਾ ਦੇ ਵਿੱਚ ਕੰਪਲੀਟ ਹੋ ਗਿਆ ਸੀ। ਇਹ ਇੰਨਾ ਕੁ ਪੁਰਾਣਾ, ਇੰਨਾ ਕੁ ਨਵਾਂ ਲੱਗਦਾ ਕਿ ਸੋਲਾਂ ਸੌ ਛਿਆਹਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਇਹ ਹਿਸਾਬ ਲਾਓ ਵੀ ਇੰਨਾ ਪੁਰਾਣਾ ਇਹ, ਅੱਜ ਵੀ ਨਵਾਂ ਲੱਗਦਾ।
ਆਹ ਤਾਜਮਹਿਲ ਆ ਵੀ ਕਿਆ ਖੂਬਸੂਰਤ ਆ। ਜਿੰਨਾ ਜਿੰਨਾ ਆਪਾਂ ਇਹਦੇ ਨੇੜੇ ਜਾਂਦੇ ਆ, ਇਹਨੇ ਵੱਡਾ ਹੋਈ ਜਾਣਾ, ਵੱਡਾ ਹੋਈ ਜਾਣਾ, ਵੱਡਾ ਹੋਈ ਜਾਣਾ। ਆਹ ਪਾਣੀ ਆ, ਹੁਣ ਤਾਂ ਬਿਜਲੀ ਨਾਲ ਕਰਤਾ ਇਹ ਕੰਮ, ਪਹਿਲਾਂ ਇਹ ਉੱਦਾਂ ਹੁੰਦਾ ਸੀ। ਆਹ ਜਗ੍ਹਾ ਜਿਹੜੀ ਆ, ਕਿਸੇ ਸਮੇਂ ਇੱਥੇ ਵੀ ਫੁਹਾਰਾ ਲੱਗਿਆ ਅੰਦਰ। ਆਹ ਜਿਹੜੀ ਜਗ੍ਹਾ ਵਾ, ਇੱਥੇ ਵੀ ਫੁਹਾਰਾ ਲੱਗਿਆ। ਚਲੋ ਉੱਤੇ ਚਲੋ। ਆਹ ਬਿਲਕੁਲ ਸੈਂਟਰ ਦੇ ਵਿੱਚ ਬਣਿਆ ਹੋਇਆ ਹੈ ਫੁਹਾਰਾ, ਬਿਲਕੁਲ ਸੈਂਟਰ ਦੇ ਵਿੱਚ ਆ। ਤੇ ਇਧਰੋਂ ਵੀ ਸੈਂਟਰ, ਇਧਰੋਂ ਵੀ ਸੈਂਟਰ। ਇਹ ਪਾਣੀ ਦੀਆਂ ਚੱਕੀਆਂ ਲਾਈਆਂ ਹੁੰਦੀਆਂ ਸੀ, ਉਹਦੇ ਨਾਲ ਇਸ ਲੈਵਲ ਤੇ ਪਾਣੀ ਲਿਆ ਲਿਆਂਦਾ ਜਾਂਦਾ ਸੀਗਾ। ਤੇ ਇਹ ਵੀ ਗੱਲ ਆ ਵੀ ਇਸ ਜਗ੍ਹਾ ਤੋਂ ਬਿਨਾਂ ਜੇ ਕਿਸੇ ਹੋਰ ਜਗ੍ਹਾ ਤੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਇਹਦੇ ਚਾਰ ਮਨਾਰ ਨਹੀਂ ਦਿਸਣੇ, ਇਹਦੇ ਤਿੰਨ ਮਨਾਰ ਹੀ ਦਿਸਣੇ ਆ। ਤੇ ਦੂਸਰੀ ਗੱਲ ਆ ਵੀ ਇੱਧਰਲਾ ਮਨਾਰ ਥੋੜਾ ਜਿਹਾ ਟੇਢਾ ਵੀ ਆ, ਕਿਉਂਕਿ ਸੈਂ- ਜੇ ਬਿਲਕੁਲ ਸਿੱਧਾ ਕਰਦੇ ਨਾ ਤਾਂ ਇਹ ਸਿੱਧਾ ਨਹੀਂ ਸੀ ਦਿਸਣਾ, ਇਸ ਕਰਕੇ ਉਹਨੂੰ ਟੇਢਾ ਵੀ ਕੀਤਾ ਗਿਆ। ਤੇ ਦੂਜੀ ਗੱਲ ਰਹਿ ਗਈ ਵੀ ਇੱਥੇ ਜਿਹੜੇ ਮਜ਼ਦੂਰ ਕੰਮ ਕਰਦੇ ਸੀ, ਕਹਿੰਦੇ ਆ ਵੀ ਹੱਥ ਵੱਢੇ ਗਏ ਸੀ। ਇੱਥੇ ਦੇ ਹਿਸਾਬ ਨਾਲ, ਗਾਈਡ ਦੇ ਹਿਸਾਬ ਨਾਲ ਇਹ ਕਹਿੰਦੇ ਵੀ ਉਹਨਾਂ ਨਾਲ ਇੱਕ ਐਗਰੀਮੈਂਟ ਕੀਤਾ ਗਿਆ ਸੀ ਵੀ ਬਾਈ ਸਾਲ ਲੱਗਣੇ ਆ ਇਸ ਕੰਮ ਨੂੰ ਬਣਨ ਦੇ ਵਿੱਚ, ਤੇ ਬਾਈ ਸਾਲਾਂ ਦੇ ਵਿੱਚ ਠੀਕ ਆ ਵੀ ਤੁਸੀਂ ਉਦੋਂ ਬਾਅਦ ਐਗਰੀਮੈਂਟ ਕਰਾਂਗੇ ਤੁਹਾਡੇ ਨਾਲ ਵੀ ਤੁਸੀਂ ਉਦੋਂ ਬਾਅਦ ਆਪਦਾ ਇਹ ਕੰਮ ਨਹੀਂ ਕਰਨਾ, ਤੇ ਆਪਣਾ ਜਿਹੜੀ ਤੁਸੀਂ ਵੀ ਇਹ ਕੰਮ ਨਹੀਂ ਕਰਨਾ ਤੁਸੀਂ, ਹਾਂ ਵੀ ਨਹੀਂ ਤਾਜਮਹਿਲ ਨਹੀਂ ਕਿਤੇ ਕੰਮ ਹੀ ਨਹੀਂ ਕਰਨਾ, ਮਿਸਤਰੀ ਪੁਣਾ ਵਾਲਾ ਕੰਮ ਹੀ ਨਹੀਂ ਕਰਨਾ, ਵੀ ਆਪਣਾ ਕੰਮ ਛੱਡ ਦੇਣਾ ਤੁਸੀਂ, ਤੇ ਤੁਹਾਨੂੰ ਅਸੀਂ ਪੈਨਸ਼ਨ ਵੀ ਦੇਵਾਂਗੇ ਜਦੋਂ ਇਹ ਕੰਪਲੀਟ ਹੋ ਗਿਆ ਉਦੋਂ ਵੀ ਦੇਵਾਂਗੇ ਤੁਹਾਡਾ, ਜਿਵੇਂ ਆਪਣੇ ਜੀ ਪੀ ਐਫ ਫੰਡ ਹੁੰਦਾ ਤੇ ਉਵੇਂ ਦੇਵਾਂਗੇ, ਤੇ ਉਵੇਂ ਵੀ, ਤੇ ਉਦੋਂ ਬਾਅਦ ਪੈਨਸ਼ਨ ਵੀ ਜਦੋਂ ਤੱਕ ਤੁਸੀਂ ਮਰਦੇ ਨਹੀਂ।
ਹਾਂ, ਆਹ ਦੇਖੋ, ਆਪਾਂ ਇਹੀ ਗੱਲ ਕਰਦੇ ਸੀ ਵੀ ਇਹ ਚਾਰ ਮਨਾਰਾਂ ਦੀ ਬਜਾਏ ਉਸ ਪੁਆਇੰਟ ਤੋਂ ਬਿਨਾਂ ਤਿੰਨ ਹੀ ਦਿੰਦੀਆਂ, ਪਰ ਆਹ ਜਿਹੜੀ ਜਗ੍ਹਾ ਵਾ ਇੱਥੋਂ ਸਿਰਫ ਦੋ ਹੀ ਦਿਸ ਰਹੀਆਂ ਨੇ। ਦੇਖ ਲਓ ਕਿੰਨੀ ਕੁ ਦੂਰੋਂ ਆਏ ਆ ਆਪਾਂ। ਉਸ ਜਗ੍ਹਾ ਤੋਂ ਮਸਾਂ ਮੇਰੇ ਖਿਆਲ ਪੰਜਾਹ ਕਦਮ ਆਏ ਹੋ, ਸੌ ਕਦਮ ਲਾ ਲਓ ਤੁਸੀਂ, ਤੇ ਇੰਨੀ ਕੁ ਦੂਰ ਆ ਗਏ। ਲਓ, ਕਿਆ ਬਾਤਾਂ ਜੀ, ਕਿਆ ਬਾਤਾਂ। ਇਹ ਮਨਾਰ ਵੀ ਟੇਢੀਆਂ ਨੇ। ਇਹ ਇਹ ਟੇਢੀਆਂ ਇਸ ਕਰਕੇ ਆ ਵੀ ਇਹ ਸਿੱਧੀਆਂ ਦਿਸਣ, ਨਹੀਂ ਇਹ ਸਿੱਧੀਆਂ ਨਹੀਂ ਸੀ ਦਿਸਣੀਆਂ। ਬਹੁਤ ਵੱਡਾ ਇਹ, ਜਿਉਂ ਜਿਉਂ ਨੇੜੇ ਜਾਣਾ ਹੋਰ ਵੱਡਾ ਹੋ ਜਾਣਾ। ਕੂਆ ਕੋਈ ਇੱਥੇ ਪੀਣ ਨੂੰ ਪਾਣੀ ਸੀਗਾ, ਜਿਹੜੇ ਇੱਥੇ ਬੰਦੇ ਕੰਮ ਕਰਦੇ ਹੁੰਦੇ ਸੀ, ਮਜ਼ਦੂਰ ਸੀ, ਕਿਉਂਕਿ ਉਹਨਾਂ ਨੇ ਪਾਣੀ ਲੈਣਾ, ਇਹ ਖੂਹ ਸੀਗਾ। ਕਿਆ ਬਾਤਾਂ ਨੇ। ਇੱਥੋਂ ਜੀ ਤਿੰਨ ਮਨਾਰਾਂ ਦਿਸਣ ਲੱਗ ਗਈਆਂ ਆ। ਬਿਲਕੁਲ ਆਪਾਂ ਉਸ ਜਗ੍ਹਾ ਤੇ ਖੜੇ ਸੀ ਅੱਜ ਜਿੱਥੇ ਤਿੰਨ ਜਾਣੇ ਖੜੇ ਆ, ਤੇ ਉਸ ਜਗ੍ਹਾ ਤੋਂ ਦੋ ਦਿੰਦੇ ਸੀ, ਇਸ ਵਕਤ ਤਿੰਨ ਦਿਸਣ ਲੱਗ ਗਏ ਇਹਦੇ ਮਨਾਰਾਂ। ਚੌਥੀ ਮਨਾਰ ਖਤਮ ਹੋ ਗਈ। ਕਿਆ ਬਾਤ ਆ ਵੀ ਇਹਦੀ ਕੋਈ ਫੋਟੋਗ੍ਰਾਫੀ ਇਹ ਮੁਕੰਮਲ ਹੀ ਤਾਂ ਹੋਊਗੀ ਫੋਟੋਗ੍ਰਾਫੀ ਜੇ ਤੁਸੀਂ ਫਰੰਟ ਤੋਂ ਖਿੱਚਦੇ ਹੋ। ਜੇ ਤੁਸੀਂ ਮਾੜਾ ਜਿਹਾ ਵੀ ਟੇਢਾ ਹੋ ਗਏ ਤਾਂ ਇਹਦੀ ਫੋਟੋਗ੍ਰਾਫੀ ਤੁਸੀਂ ਕਰ ਹੀ ਨਹੀਂ ਸਕਦੇ ਤਾਜਮਹਿਲ ਦੀ। ਕਿਆ ਬਾਤਾਂ ਜੀ, ਕਿਆ ਬਾਤਾਂ।
देखिए जी, उस वो साइड देखिए जी, रेड बिल्डिंग दिख रही है उत्ते साइड, उत्ते साइड रेड बिल्डिंग है ना, इतने साइड भी वही रेड बिल्डिंग, दोनों साइड वही रेड बिल्डिंग है, दोनों सेम है क्योंकि सिमेट्रिकल है जी।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂ,
ठीक है जी,
ਦੋਨੋਂ ਹੀ ਸੇਮ ਆ।
उसको बोलते हैं जी ड्रम हाउस उस साइड में। हाँ जी, ड्रम हाउस, और इसको भी ड्रम हाउस बोलते थे बादशाह के टाइम पर। ड्रम हाउस में क्या होता था, जब बादशाह आते थे उनके welcome में ढोल नगाड़े बजते थे जी, जोर जोर से, दोनों तरफ।
ਅੱਛਾ, ਵਾਹ, ਕਿਆ ਬਾਤ ਆ।
ठीक है जी। लेकिन बाद में जब इंडियन गवर्नमेंट ने इसको टूरिस्ट हब बनाया ताजमहल को, तब इंडियन गवर्नमेंट ने इसको बंद कर दिया ड्रम हाउस को, और ड्रम हाउस को बदल कर कर दिया ताज म्यूजियम। ये ताज म्यूजियम है जी।
ਅੱਛਾ,
हाँ जी बिल्कुल बताऊंगा मैं।
ਹਾਂ
ये ताज म्यूजियम हो गया, वो ड्रम हाउस हो गया। ठीक है जी। अभी देखिए ताज म्यूजियम में क्या है, जो हमने ढाई सौ वाली ticket ली है वो ऊपर जाने का है, ऊपर जाके पूरा हम देखेंगे, तो हम अपनी आंखों से लाइव देखेंगे।
ਹਾਂ,
अगर कुछ लोग ऐसे होते हैं जो अफोर्ड नहीं कर पाते,
ਭਾਈ ਦੁਨੀਆ ਅਲੱਗ ਆ। ਆਹ ਜਿਹੜਾ ਬਿਲਡਿੰਗ ਬਣੀ ਆ ਨਾ ਸਾਹਮਣੇ, ਇੱਥੇ ਜਦੋਂ ਰਾਜਾ ਆਉਂਦਾ ਸੀ ਤਾਂ ਇੱਥੋਂ ਨਗਾਰੇ ਨਗੂਰੇ ਢੋਲ ਢੂਲ ਵੱਜਦੇ ਸੀ।
म्यूजियम में ऐसा ही दिखेगा जैसे यहाँ पे है। ठीक है जी, यहाँ तस्वीर है, सब इसमें है। तो इसलिए जी हम यहाँ नहीं जाएंगे, हम ऊपर जाएंगे, हम ऊपर लाइव देखेंगे।
ਇੱਥੇ ਪਾਣੀ ਆ ਜਿਹੜਾ, ਪਾਣੀ ਦੀਆਂ ਚਰਖੀਆਂ ਵੀ ਇੱਥੇ ਹੀ ਲੱਗੀਆਂ ਹੋਈਆਂ ਸੀ, ਜਿਹੜੇ ਬੰਦਿਆਂ ਦੇ ਮਜ਼ਦੂਰਾਂ ਦੇ ਟੂਲ ਪੰਪ। ਉਹ ਹੈਗਾ ਸੈਂਟਰ ਪੁਆਇੰਟ, ਤੇ ਆਪਾਂ ਉੱਥੋਂ ਸਿਰਫ ਆਹ ਸੈਂਟਰ ਪੁਆਇੰਟ ਆ ਜਿੱਥੋਂ ਮੁਕੰਮਲ ਇਹਦੀ ਤਸਵੀਰ ਦਿੰਦੀ ਆ। ਨਹੀਂ ਇਹਦੀ ਫੋਟੋ ਨਹੀਂ ਆਉਂਦੀ ਕੰਪਲੀਟ, ਜਾਂ ਤੁਹਾਨੂੰ ਮਨਾਰ ਘਟ ਜੂਗੀ ਜਾਂ ਕੀ ਗੱਲਾਂ ਨੇ।
ਲਓ ਜੀ, ਆਪਾਂ ਤਾਜਮਹਿਲ ਦੀਆਂ ਕਰਦੇ ਹਾਂ ਗੱਲਾਂ। ਜਿਹੜਾ ਉੱਪਰ ਮੈਟਲ ਦਾ ਟੁਕੜਾ ਗੁੰਬਦ ਲੱਗਿਆ ਹੋਇਆ ਜਿਹੜਾ, ਠੀਕ ਆ, ਤੇ ਉਹ ਗੁੰਬਦ ਦੀ ਉਚਾਈ ਆ ਜਿਹੜੀ ਬੱਤੀ ਫੁੱਟ ਆ। ਤੇ ਤੁਸੀਂ ਹਿਸਾਬ ਲਾ ਲਓ ਵੀ ਥੱਲੇ ਇਨਸਾਨ ਕਿੰਨੇ ਕਿੰਨੇ ਕੁ ਦਿੰਦੇ ਆ। ਆਹ ਇਨਸਾਨ ਜਾਂਦੇ ਆ ਤੁਰੇ, ਆਪਾਂ ਨੂੰ ਲੱਗਦਾ ਵੀ ਤਾਜਮਹਿਲ ਛੋਟਾ ਵਾ। ਆ ਉਹਦੀ ਬੇਸ ਆ। ਇਹ ਚਾਰ ਮਨਾਰੀ ਜਿਹੜੀ ਹੈਦਰਾਬਾਦ ਬਿਲਡਿੰਗ ਆ ਨਾ, ਹੈਗਾ ਉੱਚਾ ਵਾ ਜੇ ਧਰ ਜੇ ਆਪਾਂ ਨਿਉਆਂ ਤੋਂ ਗਿਣੀਆਂ, ਕਿਉਂਕਿ ਇੰਡੀਆ ਦੀ ਸਭ ਤੋਂ ਉੱਚੀ ਮੀਨਾਰ ਆ ਨਾ ਜਿਹੜੀ, ਉਹ ਹੈਦਰਾਬਾਦ ਦੇ ਵਿੱਚ ਆ। ਤੇ ਇਹ ਟੇਢੀਆਂ ਗਾਈਡ ਦੇ ਹਿਸਾਬ ਨਾਲ ਦੱਸਣ 'ਚ ਇਹ ਵੀ ਲੱਗਦੀਆਂ ਨੇ, ਇਹ ਟੇਢੀਆਂ ਦੱਸਿਆ ਤੁਹਾਨੂੰ ਵੀ ਵੀ ਦੂਰੋਂ ਦੇਖੀਏ ਤਾਂ ਸਿੱਧੀਆਂ ਦਿਸਣ। ਉਚਾਈ ਦੇਖੋ ਕਿੰਨੀ ਉਹਦੇ ਖੂਬਸੂਰਤੀ ਆ। ਕਹਿੰਦੇ ਚਾਰੇ ਐਂਗਲਾਂ ਤੋਂ ਤੁਸੀਂ ਇਹਦੀ ਫੋਟੋ ਲਓਗੇ ਨਾ ਤਾਂ ਇੱਕੋ ਜਿਹੀ ਫੋਟੋ ਆਊਗੀ। ਜਿਹੜੀ ਉਹ ਜਗ੍ਹਾ ਜਿਹਦੀ ਆਪਾਂ ਜਗ੍ਹਾ ਤੇ ਆਪਾਂ ਗਏ ਸੀ, ਉਹ ਜਗ੍ਹਾ ਉਹ ਜਿੱਥੇ ਲੋਕ ਖੜੇ ਆ, ਉਹ ਦੇਖੋ, ਉਸ ਜਗ੍ਹਾ ਤੋਂ ਹੀ ਇਹਦੀਆਂ ਚਾਰ ਮਨਾਰਾਂ ਦਿਸਦੀਆਂ ਨੇ, ਨਹੀਂ ਤਾਂ ਦਿਸਦੀਆਂ ਨਹੀਂ। ਅੱਛਾ, ਫਿਰ ਦੂਜੀ ਗੱਲ ਆ ਵੀ ਇਹ ਚਾਰਾਂ ਜਗ੍ਹਾਵਾਂ ਦੇ ਉੱਤੋਂ ਇਹ ਦੀਂਦਾ। ਦੇਖ ਲਓ, ਇੱਥੇ ਵੀ ਫੋਟੋ ਮੁਕੰਮਲ ਨਹੀਂ ਆ ਰਹੀ, ਲੋਕ ਕਿੰਨੇ ਕਿੰਨੇ ਦਿਸ ਰਹੇ ਆ। ਤੇ ਇਹ ਜਿਹੜੇ ਕਹਿੰਦੇ ਸੰਗਮਰਮਰ ਆ, ਇਹ ਮਕਰਾਣਾ ਵੀ ਬੋਲਦੇ ਆ ਇਹ। ਤੇ ਜਦੋਂ ਪੈਂਹਠ ਦੀ ਲੜਾਈ ਲੱਗੀ ਸੀ ਨਾ, ਆਹ ਗੁੰਬਦ ਦੇ ਉੱਤੇ ਜਦੋਂ ਉੱਨੀ ਸੌ ਪੈਂਹਠ ਦੇ ਵਿੱਚ ਪਾਕਿਸਤਾਨ ਲੜਾਈ ਲੜਾਈ ਲੱਗੀ ਸੀ ਨਾ, ਤਾਂ ਇਹਦੇ ਤੇ ਬਲੈਕ ਕੱਪੜਾ ਪਾਤਾ ਸੀਗਾ ਉਦੋਂ, ਐਡਾ ਵੱਡਾ ਬੱਤੀ ਫੁੱਟ ਉੱਚਾ। ਤਾਂ ਦੇਖ ਲਓ ਤੁਸੀਂ, ਉਹ ਕੱਲਾ ਹੀ ਆ ਉਹ, ਤੇ ਕਿੰਨਾ ਵੱਡਾ ਵਾ। ਕਹਿੰਦੇ ਵੀ ਜਦੋਂ ਜਹਾਜ਼ ਉੱਤੋਂ ਨਿਸ਼ਾਨਾ ਬਣਾਉਂਦਾ ਸੀ ਨਾ, ਵੀ ਉਹਨੂੰ ਥੱਲੇ ਬਲੈਕ ਦਿਸਦਾ ਸੀ ਤਾਂ ਉਹਦਾ ਟਾਰਗੇਟ ਨਹੀਂ ਸੀ ਬਣਦਾ ਵੀ ਇਹ ਢਹਿ ਨਾ ਜਾਵੇ। ਤੇ ਦੂਜੀ ਗੱਲੋਂ ਇਹਦੀਆਂ ਮਨਾਰਾਂ ਟੇਢੀਆਂ ਇਸ ਕਰਕੇ ਵੀ ਆ ਕਿ ਦੂਰੋਂ ਇਹ ਸਿੱਧੀਆਂ ਦਿਸਣ, ਤੇ ਦੂਜੀ ਗੱਲ ਵੀ ਜੇ ਕੱਲ੍ਹ ਨੂੰ ਭੁਚਾਲ ਭਚੂਲ ਆਉਂਦਾ ਵਾ ਤੇ ਇਹ ਤਾਜਮਹਿਲ ਤੇ ਨਾ ਡਿੱਗਣ, ਤਾਜਮਹਿਲ ਤੇ ਨਾ ਡਿੱਗਣ। ਕਿਆ ਬਾਤਾਂ ਨੇ ਬਈ। ਤੇ ਉਦੋਂ ਬਾਅਦ ਇਹ ਲੱਗਦਾ ਵਾ ਵੀ ਛੋਟਾ ਜਿਹਾ ਵਾ ਕੰਮ, ਹੈਗਾ ਬਹੁਤ ਵੱਡਾ ਕੰਮ ਆ। ਆਹ ਚੱਲੇ ਆ, ਗਾਈਡ ਚੱਲਿਆ ਵਾ। ਇਹਨੂੰ ਦੇਖਣ ਵਾਸਤੇ ਦੁਨੀਆ ਦੇ ਕੋਨੇ ਦੇ ਵਿੱਚੋਂ ਲੋਕ ਲੱਖਾਂ ਰੁਪਈਏ ਖਰਚ ਕੇ ਸਿਰਫ ਇਹਨੂੰ ਦੇਖਣ ਆਉਂਦੇ ਆ, ਲੱਖਾਂ ਰੁਪਈਏ ਖਰਚ ਕੇ। ਤੇ ਹਿਸਾਬ ਕਿਤਾਬ ਲਾਓ ਤੁਸੀਂ ਵੀ ਲੱਖਾਂ ਰੁਪਈਏ ਖਰਚ ਕੇ ਜੇ ਬੰਦਾ ਕਹਿੰਦਾ ਵੀ ਇਹਨੂੰ ਦੇਖਣ ਆਉਂਦਾ ਤੇ ਕੋਈ ਨਾ ਕੋਈ ਤਾਂ ਖਾਸੀਅਤ ਹੈਗੀ ਆ ਨਾ। ਦੁਨੀਆ ਦੇ ਵਿੱਚ ਪਤਾ ਨਹੀਂ ਦੋ ਸੌ ਦੇਸ਼ ਆ, ਪਤਾ ਨਹੀਂ ਕਿੰਨਾ ਦੇਸ਼ ਆ, ਤੇ ਉਹ ਦੇਸ਼ਾਂ ਦੇ ਵਿੱਚੋਂ ਸਿਰਫ ਸੱਤ ਅਜੂਬੇ ਗਿਣੇ ਗਏ ਆ। ਸੱਤਾਂ ਅਜੂਬਿਆਂ ਚੋਂ ਇੱਕ ਇਹ ਅਜੂਬਾ ਵਾ। ਆਪਾਂ ਇਦੋਂ ਬਾਅਦ ਇਹ ਬਹੁਤ ਲੰਮਾ ਕੰਮ ਆ।
ਸਾਹਮਣੇ ਪੀਣ ਦਾ ਪਾਣੀ ਆ। ਫਿਰ ਆਪਾਂ ਉੱਤੇ ਤੱਕ ਦੀ, ਜੇ ਤਾਂ ਥੱਲੇ ਤੱਕ ਘੁੰਮਣਾ ਇੱਥੇ ਤੱਕ, ਫਿਰ ਹੈਗੀ ਪੰਜਾਹ ਰੁਪਈਏ ਟਿਕਟ। ਜੇ ਉਹ ਉੱਤੇ ਤੱਕ ਜਾਣਾ ਜਿੱਥੇ ਉਹ ਲੋਕ ਤੁਰੇ ਫਿਰਦੇ ਆ, ਉਹ ਤਾਂ ਆਹ ਭਾਸ਼ਾ ਵਾ ਜਿਹੜੀ ਉੱਘਰ ਕੇ ਲਿਖੀ ਜਾਂਦੀ ਆ, ਇਹ ਉਹਨਾਂ ਵਾਸਤੇ ਆ ਵੀ ਜਿਨ੍ਹਾਂ ਨੂੰ ਇੱਥੇ ਦਿਸਦਾ ਨਹੀਂ, ਦਿਖਾਈ ਨਹੀਂ ਦਿੰਦਾ ਨਾ ਜਿਨ੍ਹਾਂ ਨੂੰ, ਉਹਨਾਂ ਵਾਸਤੇ ਇਹ ਭਾਸ਼ਾ ਰੱਖੀ ਹੋਈ ਆ। ਆਪਾਂ ਤਾਜਮਹਿਲ ਦੇ ਥੱਲੇ ਆ ਗਏ ਤੇ ਆਪਾਂ ਅੱਗੇ ਚੱਲਦੇ ਆ ਤੇ ਉਹ ਜਾਂਦੇ ਆ ਆਪਣੇ ਹਰਜੀਤ ਜੀ। ਤੇ ਇੱਧਰ ਵੀ ਕੋਈ ਬਿਲਡਿੰਗ ਆ, ਇਹ ਵੀ ਦੇਖਦੇ ਆ ਆਪਾਂ। ਇਹ ਤਾਜਮਹਿਲ ਜਿਹੜਾ ਸੰਗਮਰਮਰ ਬਣਿਆ ਨਾ, ਇਹ ਸਾਰੇ ਪਾਸਿਓਂ ਇੱਕੋ ਜਿਹਾ, ਜੋ ਕੁਝ ਲਿਖਿਆ ਹੋਇਆ ਇਹਦੇ ਮੂਹਰੇ ਇਹ ਸੇਮ ਲਿਖਿਆ, ਸੇਮ ਸਾਈਜ਼ ਆ, ਸੇਮ ਸਾਰਾ ਕੁਝ ਆ। ਉਹ ਉੱਪਰਲਾ ਜਿਹੜਾ ਗੁੰਬਦ ਆ, ਉਹ ਗੁੰਬਦ ਆ ਜਿਹੜਾ ਉਹ ਬੱਤੀ ਫੁੱਟ ਉੱਚਾ, ਜਾਣੀ ਕਿ ਘਰ ਦੀਆਂ ਦੋ ਮੰਜ਼ਲਾਂ ਜਿੰਨਾ ਉੱਚਾ ਵਾ। ਤੇ ਇਹ ਦੋ ਸੌ ਅੜਤਾਲੀ ਫੁੱਟ ਉੱਚਾ ਵਾ ਜੇ ਇਹਨੂੰ ਉੱਤਰੋਂ ਗਿਣਿਆ ਜਾਂਦਾ। ਜੇ ਨਿਉਆਂ ਤੋਂ ਗਿਣਿਆ ਜਾਂਦਾ ਤਾਂ ਹੈਦਰਾਬਾਦ ਦੀ ਫਿਰ ਦੋ ਸੌ ਸੱਤਰ ਇਕਹੱਤਰ ਤੋਂ ਵੱਧ ਜਾਂਦਾ ਇਹ। ਹੈਦਰਾਬਾਦ ਦੀ ਜਿਹੜੀ ਚਾਰ ਮੀਨਾਰ ਆ ਉਹਨੂੰ ਵੀ ਇਹ ਕ੍ਰਾਸ ਕਰ ਜਾਂਦਾ। ਇੱਧਰਲੇ ਪਾਸੇ ਮਸਜਿਦ ਆ, ਉੱਪਰ ਉਹ ਬਣਿਆ ਹੋਇਆ ਇਹ ਮਸਜਿਦ ਆ। ਤੇ ਇੱਥੋਂ ਸ਼ੂਜ਼ ਕਵਰ ਲੈਣੇ ਪੈਂਦੇ ਆ, ਜੇ ਸ਼ੂਜ਼ ਕਵਰ ਪਾਏ ਆ ਤਾਂ ਅਸੀਂ ਸੰਗਮਰਮਰ ਦੇ ਉੱਤੇ ਜਾ ਸਕਦੇ ਆ। ਪਰ ਪਤਾ ਨਹੀਂ ਗੁਰਦੁਆਰਿਆਂ ਦੇ ਵਿੱਚ ਵੀ ਹੋਰ ਜਗ੍ਹਾ ਤੇ ਵੀ ਸੰਗਮਰਮਰ ਜਿਹੜੀ ਹੁੰਦੀ ਆ ਉਹ ਲਿਖਿਆ ਹੁੰਦਾ ਵੀ ਸੇਮ ਹੀ ਆ ਮਕਰਾਣੇ ਤੋਂ ਆ, ਇਹ ਉਹੀ ਸੰਗਮਰਮਰ ਆ। ਸਵੇਰ ਦੇ ਟਾਈਮ ਇੱਥੇ ਗੋਰੇ ਗੋਰੇ ਆਉਂਦੇ ਆ ਜ਼ਿਆਦਾਤਰ ਸਵੇਰ ਦਾ ਸਮਾਂ, ਕਿਉਂਕਿ ਬਾਹਰਲੇ ਦੇਸ਼ਾਂ 'ਚ ਠੰਡ ਜ਼ਿਆਦੇ ਆ। ਠੰਡ ਜ਼ਿਆਦੇ ਹੋਣ ਕਰਕੇ ਉਹਨਾਂ ਨੂੰ ਸਵੇਰ ਦਾ ਜਿਹੜਾ ਮੌਸਮ ਆ ਹਨਾ, ਸਨਰਾਈਜ਼ ਹੁੰਦਾ ਹੋਇਆ, ਤੇ ਉਦੋਂ ਆਉਂਦੇ ਆ ਉਹ। ਇਹ ਸਾਢੇ ਛੇ ਵਜੇ ਸਵੇਰੇ ਖੁੱਲ੍ਹ ਜਾਂਦਾ, ਸ਼ਾਮ ਦੇ ਪੰਜ ਵਜੇ ਤੱਕ। ਜਦੋਂ ਗੋਰੇ ਇੱਥੇ ਸਵੇਰੇ ਆਉਂਦੇ ਆ ਤਾਂ ਉਦੋਂ ਇਹਦਾ ਕਲਰ ਆ ਜਿਹੜਾ ਔਰੇਂਜ ਰੰਗ ਦਾ ਹੁੰਦਾ ਤੇ ਇੱਥੋਂ ਸਨਰਾਈਜ਼ ਦੇਖਦੇ ਆ। ਆਪਾਂ ਗੁੰਬਦ ਦੇ ਨੇੜੇ ਆ ਗਏ। ਉਹ ਦੇਖੋ ਜਿਹੜੇ ਸਪੌਟ ਜੇ ਲੱਗੇ ਆ, ਜੇ ਤੁਹਾਨੂੰ ਦਿਸਦੇ ਆ, ਆਹ ਦੇਖੋ, ਇਹ ਉਦੋਂ ਇਹਦੇ ਵਿੱਚ ਸਪੈਸ਼ਲ ਬੰਦੇ ਮੰਗਵਾ ਕੇ ਕੱਪੜਾ ਜਿਹੜਾ ਤੁਹਾਨੂੰ ਦੱਸਿਆ ਵੀ ਉੱਨੀ ਸੌ ਪੈਂਹਠ ਦੇ ਵਿੱਚ ਲੜਾਈ ਲੱਗ ਗਈ ਸੀਗੀ ਪਾਕਿਸਤਾਨ ਨਾਲ ਵੀ ਇਹਦੇ ਤੇ ਅਟੈਕ ਨਾ ਕਰ ਦੇਣ, ਤਾਂ ਉਸ ਵਕਤ ਇਹਦੇ ਤੇ ਕੱਪੜਾ ਪਾਇਆ ਗਿਆ ਸੀ। ਤੇ ਹਿਸਾਬ ਲਾ ਲਓ ਵੀ ਕਿੰਨਾ ਕੱਪੜਾ ਹੋਊਗਾ ਜਿਹੜਾ ਉਹ ਬੱਤੀ ਫੁੱਟ ਉੱਚਾ ਤਾਂ ਕੱਲਾ ਉੱਪਰ ਗੁੰਬਦ ਹੀ ਆ। ਠੀਕ ਹੈ ਜੀ, ਇਹ ਤਾਜਮਹਿਲ ਆ। ਦੁਨੀਆ ਦੇਖੋ ਕਿੰਨੀ ਆਈ ਆ, ਆਉਣਾ ਚਾਹੀਦਾ। ਅੱਛਾ, ਜੇ ਬੰਦੇ ਦੀ ਸਲਾਹ ਬਣ ਗਈ ਵੀ ਇੱਥੇ ਆ ਕੇ ਵੀ ਸਲਾਹ ਬਣ ਜਾਂਦੀ ਆ ਵੀ ਦੋ ਟਿਕਟਾਂ ਨੇ ਨਾ, ਜੇ ਤਾਂ ਤੁਸੀਂ ਉੱਪਰ ਜਾਣਾ ਉਹ ਬਿਲਡਿੰਗ ਦੇ ਜਿੱਥੇ ਲੋਕ ਤੁਰੇ ਫਿਰਦੇ ਆ, ਫਿਰ ਤਾਂ ਹੈਗੀ ਆ ਢਾਈ ਸੌ ਦੀ। ਤੇ ਜੇ ਤੁਹਾਡੇ ਕੋਲੇ ਉੱਦਾਂ ਤੁਸੀਂ ਇੱਥੇ ਤੱਕ ਘੁੰਮਣਾ ਜਿੱਥੇ ਤੱਕ ਅਸੀਂ ਘੁੰਮ ਰਹੇ ਆ, ਫਿਰ ਹੈਗੀ ਪੰਜਾਹ ਰੁਪਈਏ ਦੀ। ਤੇ ਤੇ ਇਸ ਮਸਜਿਦ 'ਚ ਹੁਣ ਵੀ ਨਮਾਜ਼ ਪੜ੍ਹੀ ਜਾਂਦੀ ਆ ਫਰਾਈਡੇ ਨੂੰ। ਜਿਹੜੇ ਇੱਥੇ ਦੇ ਲੋਕਲ ਲੋਕ ਆ, ਆਗਰੇ ਦੇ ਵਿੱਚ ਸੱਤਰ ਤੇ ਤੀਹ ਪਰਸੈਂਟੇਜ ਆ, ਯਾਨੀ ਕਿ ਤੀਹ ਪਰਸੈਂਟ ਮੁਸਲਮਾਨ ਆ ਤੇ ਸੱਤਰ ਪਰਸੈਂਟ ਹੈਗੇ ਆ ਹਿੰਦੂ ਧਰਮ ਇੱਥੇ। ਤੇ ਦੂਜੀ ਗੱਲ ਵੀ ਇੱਥੇ ਹਮੇਸ਼ਾ ਬੀਜੇਪੀ ਦੀ ਸਰਕਾਰ ਮੇਰੇ ਹਿਸਾਬ ਨਾਲ ਬਣਦੀ ਆ।
ਠੀਕ ਹੈ ਜੀ। ਇਹ ਸ਼ੂਜ਼ ਕਵਰ ਆ, ਇਹ ਪਾਉਣੇ ਪੈਣੇ ਆ ਤਾਂ ਉੱਪਰ ਜਾਣ ਦੇਣਾ ਉਹਨਾਂ ਨੇ। ਅੱਛਾ, ਯਹੀਂ ਸੇ ਡਾਲ ਲੈਣੇ ਆ। ਹਾਂਜੀ,
ਆ ਤਾਂ ਤੇ ਆਪਾਂ ਚੱਲਦੇ ਆ। ਆ ਚੱਕਾ ਕਾਫੀ ਆ ਬਾਈ, ਕਿੰਨੀਆਂ ਹੋਣਗੀਆਂ? ਪੱਚੀ ਤੀਹ ਪੌੜੀਆਂ ਤਾਂ ਹੋਣਗੀਆਂ, ਵੱਧ ਹੋਣੀਆਂ। ਭੀੜ ਜ਼ਿਆਦਾ ਆ, ਲੋਕ ਹੌਲੀ ਹੌਲੀ ਚੱਲਦੇ ਆ। ਦੇਖੋ ਕਿੰਨੀਆਂ ਪੌੜੀਆਂ।
आज कम है। कल अगर आप आती तो यहाँ पे पूरी में लाइन थी। हाँ जी, कम से कम आधे घंटे में तो हम अंदर जा पा रहे थे कल।
ਤਾਜਮਹਿਲ ਦੀ ਹਾਈਟ ਦੇਖੋ ਕਿੰਨੀ ਆ। ਆ ਲੋਕ,
आज कम है भीड़।
ਭੀੜ ਜ਼ਿਆਦਾ ਆ, ਰੱਸਾ ਲਾਇਆ ਹੋਇਆ, ਇਹਦੇ ਅੰਦਰ ਅੰਦਰ ਹੀ ਜਾਣਾ।
कल से ज्यादा परसों थी।
ਤੇ ਰੂਟ ਬਣਾਇਆ ਹੋਇਆ, ਰੂਟ ਵੀ ਇੱਧਰ ਦੀ ਜਾਣਾ ਤੇ ਇੱਧਰ ਦੀ ਆ ਜਾਣਾ। ਆਪਾਂ ਗੱਲ ਕਰਦੇ ਸੀ, ਉਹ ਮਜ਼ਦੂਰਾਂ ਦੇ ਹੱਥ ਨਹੀਂ ਸੀ ਕੱਟੇ ਗਏ। ਉਹਨਾਂ ਨਾਲ ਐਗਰੀਮੈਂਟ ਸੀਗਾ ਵੀ ਤੁਸੀਂ ਗਾਂਹ ਜਾ ਕੇ ਕੰਮ ਨਹੀਂ ਕਰਨਾ ਤੇ ਵੀ ਤੁਹਾਨੂੰ ਪੈਨਸ਼ਨ ਵੀ ਦੇਵਾਂਗੇ, ਤੁਹਾਨੂੰ ਕੋਈ ਫੰਡ ਵੀ ਦੇਵਾਂਗੇ ਜਦੋਂ ਤੁਸੀਂ ਰਿਟਾਇਰ ਹੋ ਗਏ। ਇਹ ਦੇਖਦੇ ਹਾਂ ਆਪਾਂ ਨੇੜਿਓਂ ਕਿੰਨਾ, ਜਾਣੀ ਕਿ ਆਹ ਕਿੰਨਾ ਪਲੇਨ ਆ ਹਨਾ, ਤੇ ਉਸ ਉਨੀ ਸਪੇਸ ਦੇ ਨਾਲ ਹੀ ਵਿੱਚ ਕਾਲਾ ਪੱਥਰ ਪਾਇਆ ਹੋਇਆ, ਦੂਰ ਤੱਕ ਕਵਰ ਵੀ ਨਹੀਂ ਹੁੰਦਾ। ਆ ਇਧਰ ਨੂੰ ਤਾਜਮਹਿਲ। ਕੋਈ ਕੋਈ ਗੱਲਾਂ ਬਾਤਾਂ ਦੱਸੋ ਤਾਂ ਜੀ ਕੋਈ ਤਾਜਮਹਿਲ ਬਾਰੇ, ਤੁਹਾਡੇ ਮਨ 'ਚ ਕੀ ਵਿਚਾਰ ਆਇਆ ਇਹਨੂੰ ਦੇਖ ਕੇ?
ਇਹ ਜੀ ਮੈਂ ਕਹਿੰਦਾ ਵੀ ਬਾਈ ਸਾਲ ਬਹੁਤ ਜ਼ਿਆਦਾ ਹੁੰਦੇ ਨੇ। ਉਹਦਾ ਬਾਈ, ਹਾਂਜੀ, ਕੰਮ ਹੀ ਕਰਦਾ ਰਿਹਾ, ਮੁਮਤਾਜ਼ ਨੂੰ ਯਾਦ ਕਰਦਾ ਰਿਹਾ।
ਬਾਈ ਸਾਲ ਹਨਾ ਯਾਰ, ਬੰਦਾ ਬਾਈ ਸਾਲ ਮੁਮਤਾਜ਼ ਨੂੰ ਹੀ ਯਾਦ ਕਰਦਾ ਰਿਹਾ ਹਨਾ।
ਉਸ ਤੋਂ ਬਾਅਦ ਉਹਦੀ ਯਾਦਾਸ਼ਤ ਦੇ ਵਿੱਚ ਇੰਨਾ ਵੱਡਾ ਖੂਬਸੂਰਤ ਤਾਜਮਹਿਲ ਬਣਾਤਾ, ਜਿਹੜਾ ਕਿ ਦੁਨੀਆ ਭਰ ਦੇ ਵਿੱਚ।
ਅੱਜ ਕੱਲ੍ਹ ਤਾਂ ਉਹੀ ਬ੍ਰੇਕਅਪ ਕਰ ਲੈਂਦੇ ਆ ਲੋਕ, ਪੰਜਾਂ ਸੱਤਾਂ ਮਿੰਟਾਂ ਬਾਅਦ ਬ੍ਰੇਕਅਪ।
ਮੈਂ ਕਹਿੰਦਾ ਜੀ ਹਾਂ, ਬਿਲਕੁਲ ਸਹੀ ਆ ਵੀ ਉਹਨੂੰ ਮਤਲਬ ਨਾ ਛੋਟੇ ਹੁੰਦੇ ਤੋਂ ਹੀ ਪਿਆਰ ਉਹਦੇ ਨਾਲ ਹੋ ਗਿਆ ਸੀ, ਜਦੋਂ ਚੌ ਪੰਦਰਾਂ ਸਾਲ ਦਾ ਸੀਗਾ ਉਹ।
ਹਾਂ, ਤੇਰਾਂ ਚੌਦਾਂ ਸਾਲਾਂ ਦਾ ਸੀਗਾ।
ਹਾਂਜੀ, ਤੇ ਉਹ ਮੁਮਤਾਜ਼ ਉਦੋਂ ਚੌਦਾਂ ਸਾਲਾਂ ਦੀ ਸੀ, ਆਪ ਇਹ ਇੱਕ ਸਾਲ ਵੱਡਾ ਸੀ ਉਹ ਤੋਂ।
ਹਾਂ ਹਾਂ, ਬਸ ਇੰਨਾ ਕੁ ਸੀਗਾ। ਹੂੰ
ਤੇ ਉਸ
ये ब्लैक आ गई,
ਤੇ
ਤੋਂ ਬਾਅਦ
इसके बगल में देखो व्हाइट सा आ गया।
ਹਾਂ, ਵਾਈਟ ਆ ਗਿਆ। ਹਾਂ, ਅੱਛਾ, ਜਿਹੜਾ ਵਿੱਚੋਂ ਖਰਾਬ ਹੋ ਗਿਆ ਉਹ ਇੰਡੀਅਨ ਪੱਥਰ ਲਾ ਕੇ ਇਹ ਭਰਿਆ ਹੋਇਆ ਵਾ, ਜਿਹੜਾ ਨਹੀਂ ਖਰਾਬ ਹੋਇਆ ਉਹ ਬੈਲਜੀਅਮ ਦਾ ਪੱਥਰ ਆ। ਠੀਕ ਆ। ਆਹ ਆਹ ਕਿੰਨੀ ਸੋਹਣੀ ਨਕਾਸ਼ੀ ਕੀਤੀ ਹੋਈ ਆ। ਜੇ ਮੰਨ ਲਓ ਇੱਕ ਪੱਥਰ ਕਿੱਡਾ ਵੱਡਾ ਪੱਥਰ ਆ ਇਹ, ਅੱਠ ਫੁੱਟ ਦਾ, ਛੇ ਫੁੱਟ ਦਾ, ਜਿੰਨਾ ਵੀ ਹੈਗਾ ਇਹ ਪੱਥਰ, ਜੇ ਮਾੜ ਮਾਮੂਲੀ ਜਿਹੀ ਵੀ ਕਢਾਈ ਕਿਤੋਂ ਖਰਾਬ ਹੋ ਜੇ, ਐਂਡ ਤੇ ਜਾ ਕੇ ਖਰਾਬ ਹੋ ਜੇ, ਤਾਂ ਬੰਦੇ ਨੂੰ ਦੁਬਾਰਾ ਬਣਾਉਣਾ ਪੈਣਾ ਸੀ ਇਹ ਪੱਥਰ।
ਤੇ ਦੂਜੀ ਗੱਲ ਵੀ ਇਹਦੇ ਵਿੱਚ ਨਾ ਆਹ ਜਿਹੜੀ ਉੱਪਰ ਛੱਤ ਆ ਨਾ, ਇਹਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਸੋਨੇ ਦੀਆਂ ਤਾਰਾਂ, ਹੋਰ ਬੜੇ ਕੀਮਤੀ ਬੇਸ਼ੁਮਾਰ ਦੌਲਤਾਂ ਲੱਗੀਆਂ ਹੋਈਆਂ ਸੀ, ਹੀਰੇ ਜਵਾਹਰਾਤ ਸੀ। ਗੋਰਿਆਂ ਨੇ ਇਹਨੂੰ ਢਾਇਆ ਨਹੀਂ, ਇਹਦੇ ਵਿੱਚੋਂ ਕਾਰੀਗਰ ਲਾ ਕੇ ਨਾ ਸਾਰੇ ਸੋਨਾ ਸਾਨਾ ਜਿਹੜਾ ਵੀ ਕੁਛ ਲੱਗਿਆ ਸੀ ਕੱਢ ਕੇ ਲੈ ਗਏ। ਐਸੇ ਹੀ ਹੈ ਸਰ?
बिल्कुल जी।
ਕਹਿੰਦੇ ਇੱਕ ਟਰੱਕ ਭਰ ਕੇ ਲੈ ਗਏ ਸੀ, ਇੱਕ ਟਰੱਕ ਭਰ ਕੇ, ਪਤਾ ਨਹੀਂ ਇੱਕ ਇੱਕ ਕਿਉਂ ਕਈ ਟਰੱਕ ਭਰ ਕੇ ਲੈ ਗਏ ਸੀ। ਆ ਜਿਹੜਾ ਕਾਲਾ ਪੱਥਰ ਲੱਗਿਆ, ਇਹਦੀ ਜਗ੍ਹਾ ਤੇ ਅੰਦਰਲੇ ਪਾਸੇ ਸੋਨਾ, ਅੰਦਰ ਜਿਹੜੇ ਅੰਦਰਲੇ ਪਾਸੇ ਜਿਹੜੇ ਉਹ ਲੱਗੇ ਆ ਨਾ, ਇਹਦੇ ਵਿੱਚ ਹੀਰੇ ਜਵਾਹਰਾਤ ਲੱਗੇ ਆ ਜਾਂ ਜੋ ਵੀ ਲੱਗਿਆ ਹੋਇਆ, ਨਗ ਲੱਗੇ ਹੋਏ ਆ, ਉਹਦੇ ਵਿੱਚ ਇਹਨਾਂ ਨੇ ਮੋਬਾਈਲ ਦੀ ਟਾਰਚ ਔਨ ਕਰਕੇ ਦਿਖਾਇਆ ਕਿ ਉਹ ਗਲੋ ਕਰਦੇ ਸੀ, ਉਹਨਾਂ ਦੇ ਵਿੱਚ ਦੀ ਲਾਈਟ ਕ੍ਰਾਸ ਹੁੰਦੀ ਸੀ। ਫਿਰ ਜਿਹੜਾ ਮਕਬਰਾ ਬਣਿਆ ਹੋਇਆ Shahjahan ਦਾ ਤੇ ਉਹਦਾ ਮੁਮਤਾਜ਼ ਦਾ ਅੰਦਰ, ਤੇ
आ जाइए पाजी।
ਉਹ ਜਿਹੜਾ ਮਕਬਰਾ ਬਣਿਆ ਨਾ Shahjahan ਦਾ, ਤੇ ਉਹਦੇ ਆਲੇ ਦੁਆਲੇ ਇੱਕ ਜਾਲੀ ਨੂਮਾ ਤਰਾਸ਼ੀ ਹੋਈ ਸੰਗਮਰਮਰ ਦੀ ਪਲੇਟ ਬਣਾਈ ਹੋਈ ਆ। ਦੇਖ ਲਓ, ਮੈਨੂੰ ਇਹ ਲਫ਼ਜ਼ ਲੱਭਣੇ ਔਖੇ ਹੋ ਗਏ। ਤੇ ਉਹਦੇ ਵਿੱਚੋਂ ਦੀ ਵੀ ਲਾਈਟ ਗਲੋ ਕਰਦੀ ਸੀ, ਜਿਹੜੀ ਯੂਵੀ ਲਾਈਟ ਆ ਨਾ ਉਹ ਕਰਦੀ ਸੀ। ਇਹ ਹੈਗੀ ਆ ਯਮੁਨਾ ਨਦੀ।
ਜਮਨਾ।
ਇਹ ਇੱਕ ਸ਼ਾਂਤ ਕਿਨਾਰਾ ਵਾ, ਇੱਥੇ ਪਾਣੀ ਦੀ ਆਵਾਜ਼ ਨਹੀਂ ਆਉਂਦੀ, ਤਾਂ ਕਰਕੇ ਇੱਥੇ ਇਹ ਜਿਹੜਾ ਵਾ ਤਾਜਮਹਿਲ ਉਸਾਰਿਆ ਗਿਆ। ਇੱਥੇ ਪਾਣੀ ਵੀ ਨਹੀਂ ਸ਼ੋਰ ਕਰਦਾ। ਇਸ ਪਾਣੀ ਨੂੰ ਉਹ ਉੱਪਰ ਚਰਖੀਆਂ ਨਾਲ ਲੈ ਕੇ ਜਾਂਦੇ ਸੀ ਤੇ ਉਹਦੀ ਹਾਈਟ ਵਧਾਉਂਦੇ ਸੀ। ਤੇ ਤੁਸੀਂ ਹਿਸਾਬ ਲਾ ਲਓ ਵੀ ਇਸ ਨਦੀ ਤੋਂ ਪਾਣੀ ਕੋਈ ਸੌ ਫੁੱਟ ਦਾ ਉੱਚਾ ਚੜ੍ਹਦੇ ਸੀ ਨਾ ਪਾਣੀ, ਹਨਾ?
हाँ जी।
ਨਦੀ ਦਾ ਪਾਣੀ ਜੋ ਸਟੋਰ ਕੀਤਾ ਹੋਇਆ ਸੌ ਫੁੱਟ ਉੱਚਾ ਪਾਣੀ ਚੜ੍ਹਦੇ ਸੀ ਜਾਂ ਫਿਰ ਖੂਹਾਂ ਚੋਂ ਕੱਢਦੇ ਸੀ, ਤਾਂ ਫੁਹਾਰੇ ਚੱਲਦੇ ਸੀ। ਖੂਬਸੂਰਤ ਤਾਜਮਹਿਲ, ਇਹਦੇ ਤੋਂ ਤੁਹਾਡੀਆਂ ਅੱਖਾਂ ਹੀ ਨਹੀਂ ਕਿਤੇ ਜਾਂਦੀਆਂ। ਮੇਰੇ ਤੋਂ ਬਾਰ-ਬਾਰ ਨਿਕਲ ਜਾਂਦਾ ਵੀ ਸੱਤਵਾਂ ਅਜੂਬਾ, ਦੋ ਸੌ ਦੇਸ਼ਾਂ ਦੇ ਵਿੱਚ ਸਿਰਫ ਸੱਤ ਅਜੂਬੇ ਬਣੇ ਆ, ਜਿਹਦੇ ਚੋਂ ਇੱਕੋ ਹੀ ਭਾਰਤ ਦੇ ਵਿੱਚ ਆ। ਤੇ ਦੂਜੀ ਗੱਲ ਵੀ ਆਹ ਜਿਹੜੀ ਬਿਲਡਿੰਗ ਬਣਾਈ ਗਈ ਆ, ਉਹ ਸਾਹਮਣੇ ਜਿਹੜੀ ਬਿਲਡਿੰਗ ਆ, ਪਹਿਲਾਂ ਇਹ ਬਿਲਡਿੰਗ ਬਣਾਈ ਗਈ ਤੇ ਐਵੇਂ ਇਹ ਬਿਲਡਿੰਗ ਬਣਾਈ ਗਈ, ਫਿਰ ਉਹਦੇ ਵਿੱਚ ਮੈਜ਼ਰਮੈਂਟ ਕੀਤਾ, ਜੋ ਵੀ ਕਰਨਾ ਸੀ ਉਸ ਬਿਲਡਿੰਗ ਦੇ ਹਿਸਾਬ ਨਾਲ ਹੁੰਦਾ ਸੀ। ਨਿਉਆਂ, ਸੈਂਟਰ, ਉਚਾਈ, ਨਿਵਾਈ, ਦੂਰੀ, ਇਹ ਫਿਰ ਉਸ ਬਿਲਡਿੰਗ ਦੇ ਹਿਸਾਬ ਨਾਲ ਇਹ ਤਾਜਮਹਿਲ ਬਣਾਇਆ ਗਿਆ। ਇਹਦੇ ਥੱਲੇ ਪਹਿਲਾਂ ਬਿਲਡਿੰਗਾਂ ਬਣਾਈਆਂ। ਇਹਦੀ ਕਹਿੰਦੇ ਨਿਉ ਆ ਜਿਹੜੀ, ਉਹ ਆਪਾਂ ਪੜ੍ਹਿਆ ਸੀ ਪਿਛਲੇ ਉਹਦੇ ਵਿੱਚ, ਜਿਹੜੀ ਨਿਉ ਆ, ਨਿਉ ਦੇ ਵਿੱਚ ਇਹਨਾਂ ਨੇ ਇੱਕ ਲੱਕੜ ਭਰੀ ਗਈ ਆ। ਬਹੱਤਰ ਮੀਟਰ ਪਹਿਲਾਂ ਖੂਹ ਪੱਟੇ ਗਏ, ਬਹੱਤਰ ਖੂਹ ਖੂਹ ਪੱਟੇ ਗਏ, ਉਹਦੇ ਵਿੱਚ ਲੱਕੜ ਭਰੀ। ਜਿਹੜੀ ਉਹ ਲੱਕੜ ਦੀ ਕਹਿੰਦੇ ਖਾਸੀਅਤ ਇਹ ਆ ਵੀ ਸਮੇਂ ਦਰ ਸਮੇਂ ਪਾਣੀ ਦੇ ਨਾਲ ਉਹ ਫੁੱਲੀ ਵੀ ਰਹਿੰਦੀ ਆ ਤੇ ਮਜ਼ਬੂਤ ਵੀ ਹੁੰਦੀ ਆ। ਇਸ ਕਰਕੇ ਉਹ ਲੱਕੜ ਭਰੀ ਲੱਕੜ ਭਰਨ ਤੋਂ ਬਾਅਦ ਫਿਰ ਇਹਨੂੰ ਬਣਾਇਆ ਗਿਆ, ਜਿਹੜਾ ਸਦੀਆਂ ਤੱਕ ਖੜਾ ਵਾ ਤੇ ਸਦੀਆਂ ਤੱਕ ਇਹ ਖੜਾ ਰਹੂਗਾ। ਤੇ ਦੂਜੀ ਗੱਲ ਆ ਵੀ ਇਹ ਯਮੁਨਾ ਨਦੀ ਆ, ਇਹਦਾ ਪਾਣੀ ਬਹੁਤ ਗੰਧਲਾ ਹੋ ਗਿਆ, ਇਹ ਸਾਫ਼ ਨਹੀਂ ਪਾਣੀ, ਜਾਣੀ ਕਿ ਇਸ ਪਾਣੀ 'ਚ ਬੰਦਾ ਹੱਥ ਵੀ ਨਹੀਂ ਧੋ ਸਕਦਾ। ਹਾਂ, ਤੇ ਆਹ ਕਿਸ਼ਤੀਆਂ ਨੇ ਕੁਝ, ਤੇ ਇਹ ਤਾਜਮਹਿਲ ਦੀ ਮਨਾਰ ਆ। ਤੇ ਜਿੱਧਰੋਂ ਮਰਜ਼ੀ ਦੇਖ ਲਓ ਇੱਕੋ ਜਿਹਾ ਹੀ ਦਿਸਣਾ ਇਹ, ਇੱਧਰੋਂ ਵੀ ਇੱਕੋ ਜਿਹਾ ਦਿਸਣਾ, ਲੋਕ ਇੰਨੇ ਇੰਨੇ ਕਾ ਇੱਕੋ ਇੱਕੋ ਜਿਹਾ ਦਿਸਣਾ। ਤੇ ਅੰਦਰ ਪੱਥਰ ਗਲੋ ਕਰਦੇ ਸੀ। ਤੇ ਆਹ ਅਰਬੀ ਦੇ ਵਿੱਚ ਲਿਖਿਆ ਹੋਇਆ ਜਿਹੜਾ ਆਹ ਲਿਖਿਆ ਹੋਇਆ ਪਵਿੱਤਰ ਕੁਰਾਨ ਸ਼ਰੀਫ ਦੇ ਵਿੱਚੋਂ ਕਹਿੰਦੇ ਆ ਵੀ ਇਹ ਅਲਫਾਜ਼ ਲਏ ਗਏ ਆ, ਸਾਰੇ ਪਾਸੇ ਲਿਖੇ ਗਏ ਆ। ਤੇ ਇਹਦੇ ਵਿੱਚ ਸੋਨਾ, ਹੀਰੇ, ਜਵਾਹਰਾਤ ਜੜੇ ਹੋਏ ਸੀ, ਜੋ ਲੈ ਗਏ ਤੇ ਅੰਗਰੇਜ਼ ਲੈ ਗਏ। ਤੇ ਬਹੁਤ ਗੱਲਾਂ ਛੁਪੀਆਂ ਹੋਈਆਂ ਨੇ ਇਹਦੇ ਵਿੱਚ, ਜ਼ਰਰੇ ਜ਼ਰਰੇ ਤੇ ਅਲੱਗ-ਅਲੱਗ, ਕਦਮ ਕਦਮ ਤੇ ਅਲੱਗ-ਅਲੱਗ ਇਤਿਹਾਸ ਆ। ਪਰ ਇਹਨੂੰ ਦੇਖ ਕੇ ਹੀ ਬੰਦਾ ਦੰਗ ਰਹਿ ਜਾਂਦਾ। ਮਨਾਰ ਆ, ਇਹ ਵੀ ਕਿੰਨੀ ਉੱਚੀ ਆ। ਚਲੋ ਜੀ, ਯਮੁਨਾ ਦਾ ਕਿਨਾਰਾ ਸ਼ਾਂਤ ਆ ਤੇ ਵਾਹ ਜੀ, ਕਿਆ ਬਾਤ ਆ।
इधर से देखिए, देखिए जी कैसे ग्लो कर
ਹਾਂ, ਕੈਮਰੇ 'ਚ ਨਹੀਂ ਆਉਂਦਾ, ਚਮਕਦਾ ਚਮਕਦਾ।
ਉਹ ਵੀ ਤਾਂ ਸੂਰਜ ਪੂਰਾ ਨਹੀਂ ਸ਼ਾਈਨ ਨਹੀਂ ਕਰਦਾ
ਹਾਂ,
पूरा नहीं निकला।
ਹੁੰਦਾ।
ਚਮਕਦਾ ਵਾ, ਜਿਹੜਾ ਪੱਥਰ ਵਿੱਚ ਲੱਗਿਆ ਉਹ ਚਮਕਦਾ।
जैसे जैसे किरण पड़ती है ना,
ਤੇ ਹਾਂ, ਤਿੰਨ ਵਾਰੀ ਕਲਰ ਚੇਂਜ ਕਰਦਾ ਕਹਿੰਦੇ ਇਹ, ਤਿੰਨ ਵਾਰੀ।
ਸਵੇਰੇ ਸਵੇਰੇ ਹੁੰਦਾ ਇੱਕ ਤਾਂ ਮੂਨ ਕਲਰ ਹੁੰਦਾ ਇੱਦਾਂ, ਹੁਣ ਜਿਹੜਾ ਇਸ ਟਾਈਮ
ਹਾਂ, ਸਵੇਰੇ ਮਾਰਨਿੰਗ 'ਚ ਇਹ ਕਹਿੰਦੇ ਔਰੇਂਜ ਕਲਰ ਦਾ।
ਮੂਨ ਕਲਰ ਤਾਂ ਔਰੇਂਜ ਔਰੇਂਜ
ਤੇ ਸੱਚ ਹੋਰ ਵੀ ਜਦੋਂ ਜਦੋਂ ਪੂਰੀ ਚਾਨਣੀ ਰਾਤ ਆ, ਉਦੋਂ ਵੀ ਇਹ ਪੱਥਰ ਜਿਹੜਾ ਪੂਰਾ ਗਲੋ ਕਰਦਾ ਦੂਰੋਂ ਰਾਤ ਨੂੰ ਦੇਖਣ ਨੂੰ।
ਯੈਲੋ ਕਲਰ ਹੁੰਦਾ।
ਇੱਥੇ ਇੱਥੇ ਗੈਸਟ ਹਾਊਸ ਹੈ।
ਇਹ ਗੈਸਟ ਹਾਊਸ ਆ, ਦੂਜੇ ਪਾਸੇ ਮਸਜਿਦ ਸੀ ਤੇ ਇਸੇ ਤਰੀਕੇ ਇਹ ਗੈਸਟ ਹਾਊਸ ਆ। ਮਸਜਿਦ ਦੀ ਉਚਾਈ ਇਹਦੇ ਬਰਾਬਰ ਰੱਖੀ ਗਈ ਆ ਤੇ ਆਹ ਥੋੜਾ ਜਿਹਾ ਗੈਸਟ ਹਾਊਸ ਨੀਵਾਂ ਰੱਖਿਆ ਗਿਆ, ਪਤਾ ਨਹੀਂ ਨੀਵਾਂ ਰੱਖਿਆ ਜਾਂ ਬਰਾਬਰ ਰਹੀ ਆ।
एक्चुअली में अपने गेस्टों के लिए बनवाए थे उस समय।
ਜਿਹੜੇ ਰਾਜੇ ਦੇ ਮਹਿਮਾਨ ਆਉਂਦੇ ਸੀ ਉਹ ਇੱਥੇ ਰੁਕਦੇ ਸੀ। ਇਹ ਕਾਫੀ ਵੱਡਾ ਏਰੀਆ, ਦੇਖ ਲਓ ਤੁਸੀਂ, ਇਨਸਾਨ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਇਨਸਾਨ ਕਿੰਨਾ ਕਾ ਤੇ ਏਰੀਆ ਕਿੱਡਾ ਕਾ। ਇਹ ਜਿਹੜੀ ਜਗ੍ਹਾ ਵਾ ਤਾਜਮਹਿਲ ਆ, ਹੁਣ ਤਾਂ ਕੋਈ ਹਰੇਕ ਬੰਦਾ ਟਿਕਟ ਲੈ ਕੇ ਆ ਜਾਂਦਾ ਇੱਥੇ।
ਲੈ ਕੇ ਆ ਜਾਂਦਾ ਸੀ ਤੁਸੀਂ।
ਕਈ ਬੰਦੇ ਉਸ ਵਕਤ ਅਜਿਹੇ ਵੀ ਹੋਣਗੇ, ਰਾਜੇ ਮਹਾਰਾਜੇ ਵੀ ਹੋਣਗੇ, ਜਿਨ੍ਹਾਂ ਨੂੰ ਇਹਦੇ ਅੰਦਰ ਅਲਾਓ ਨਹੀਂ ਹੋਣਾ ਵੀ ਤੁਸੀਂ ਆਉਣਾ ਵਾ।
ਇਹ ਉਹ ਸਿਰਫ ਵੀ ਆਈ ਪੀ ਲੋਕਾਂ ਨੂੰ ਅਲਾਓ ਸੀਗਾ, ਵੀ ਆਈ ਪੀ ਲੋਕ ਆ।
ਹਾਂ ਜੀ, ਜਿਹਦੇ
ਗੈਸਟ ਹਾਊਸ ਸੀਗਾ, ਉਹਦੇ ਸਾਹਮਣੇ ਦਿਖਾ ਰਹੇ।
ਕਿਸੇ ਸਮੇਂ ਨਾ ਲੋਕਾਂ ਦੇ ਖਾਬ ਸੀ ਇਹਨੂੰ ਦੇਖਣ ਦੇ,
ਬਿਲਕੁਲ ਬਿਲਕੁਲ।
ਉਦੋਂ ਰਾਜੇ ਦੀ
ਪਰਮਿਸ਼ਨ ਤੋਂ ਬਗੈਰ ਇੱਥੇ
ਪਰਮਿਸ਼ਨ ਤੋਂ ਬਿਨਾਂ ਇਹਨੂੰ ਦੇਖ ਨਹੀਂ ਸਕਦਾ ਸੀ, ਚਾਹੇ ਉਹ ਕਿਸੇ ਰਿਆਸਤ ਦਾ ਮਾਲਕ ਹੀ ਹੋਵੇ, ਪਰ ਉਹ ਵੀ ਨਹੀਂ ਇੱਥੇ ਆਇਆ ਹੋਣਾ। ਜਾਣੀ ਕਿ ਹੁਣ ਤਾਂ ਹਰੇਕ ਬੰਦਾ ਟਿਕਟ ਲੈ ਕੇ ਆ ਹੀ ਜਾਂਦਾ। ਮਤਲਬ ਇਹ ਆ ਜੀ, ਅਸਲੀਅਤ ਇਹ ਆ ਵੀ ਜਿਹਦੇ ਨਸੀਬ 'ਚ ਲਿਖਿਆ ਅੰਦਰ ਜਾਣਾ ਉਹੀ ਆ ਸਕਦਾ, ਨਹੀਂ ਨਹੀਂ ਆ ਸਕਦਾ।
ਉਹ ਵੀ ਜਿਹਦੇ ਕੋਲ ਟਿਕਟ ਹੋਊ।
ਆਹੋ, ਟਿਕਟ ਤਾਂ ਚੱਲ ਨਸੀਬ ਦੀ ਗੱਲ ਆ, ਟਿਕਟ ਦੀ ਤਾਂ ਟਿਕਟਾਂ ਦਾ ਕਿਹੜੀ ਗੱਲ ਆ। ਆ ਜਿਹੜੇ ਫਿਰ ਕਵਰ ਆ ਇਹਦੇ ਵਿੱਚ ਰੱਖ ਦਿੱਤੇ ਜਾਂਦੇ ਆ, ਇਹ ਫਿਰ ਗਾਂਹ ਧੋਤੇ ਜਾਂਦੇ ਆ, ਫਿਰ ਦੂਜੀ ਵਾਰੀ ਇਹਨੂੰ ਬੰਦਾ ਜਾ ਕੇ ਅੰਦਰ ਐਂਟਰ ਹੋ ਸਕਦਾ, ਨਹੀਂ ਨਹੀਂ ਹੋ ਸਕਦਾ। ਲਓ ਜੀ, ਆ ਦੁਬਾਰਾ ਫੇਰ ਇਹ ਗੈਸਟ ਹਾਊਸ ਨੇੜਿਓਂ ਜਿਹੜੇ ਰਾਜੇ ਦੇ ਖਾਸ ਬੰਦੇ ਹੁੰਦੇ ਸੀ ਉਹਨਾਂ ਦਾ ਗੈਸਟ ਹਾਊਸ ਆ। ਤੇ ਇੱਧਰ ਤਾਜਮਹਿਲ ਆ। ਕਿਸੇ ਨੂੰ ਇਜਾਜ਼ਤ ਹੈਗੀ ਸੀ ਜਾਂ ਨਹੀਂ ਹੈਗੀ ਸੀ ਉਹ ਅਲੱਗ ਆ ਅੰਦਰ ਆਉਣ ਦੀ। ਚਲੋ ਚਲੋ।
Thought it called B C correct.
She keeps telling me she doesn't see our shop. I know.
They don't. Ah.
Only still.
Really amazing.
Thank you for the lovely.